ਜੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਕੀਤੀਆਂ ਕੁਰਬਾਨੀਆਂ ਤੇ ਉਹਨਾਂ ਜੋ ਸੂਰਵੀਰ ਯੋਧਿਆਂ ਦੇ ਤੁਸੀਂ ਨਾਮ ਤੱਕ ਨਹੀਂ ਜਾਣਦੇ, ਤੇ ਤੁਸੀਂ ਸ਼ਹੀਦਾਂ ਦੀ ਪਾਰਟੀ ਜਾਂ ਸ਼ਹੀਦਾਂ ਦਾ ਸਨਮਾਨ ਕਦੋਂ ਕਰੋਗੇ? ਜੇ ਸ਼ਹੀਦਾਂ ਦੇ ਨਾਮ ਨੂੰ ਨਾ ਜਾਣਨ ਵਾਲੇ ਲੋਕ ਇਹ ਕਹਿਣ ਕਿ ਅਸੀਂ ਸ਼ਹੀਦਾਂ ਦੀ ਉਸ ਸ਼ਹਾਦਤ ਨੂੰ ਲੋਕਾਂ ਦੇ ਵਿੱਚ ਲਿਜਾ ਕੇ ਦੇਸ਼ ਦੀ ਸੱਭਿਅਤਾ ਦਾ, ਦੇਸ਼ ਦੇ ਕਲਚਰ ਤੇ ਉਹਨਾਂ ਕੁਰਬਾਨੀਆਂ ਨੂੰ ਲੋਕਾਂ 'ਚ ਯਾਦ ਕਰਵਾਵਾਂਗੇ, ਤੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ, ਤਾਂ ਮੇਰੇ ਖਿਆਲ ਦੇ ਅੰਦਰ ਉਹ ਸ਼ਹੀਦਾਂ ਦਾ ਨਾਮ ਬਦਨਾਮ ਕਰ ਰਹੇ ਆ।
ਲੱਗਦਾ ਹੈ ਕਿ ਇਹ ਪਾਰਟੀ ਦੀ ਸੋਚ ਕੋਈ ਸ਼ਹੀਦਾਂ ਵਾਲੀ ਹੈ, ਕੋਈ ਸੋਚ ਦੇ ਵਿੱਚ ਕੋਈ ਭਗਤ ਸਿੰਘ ਦੀ ਸੋਚ ਤੁਹਾਨੂੰ ਝਲਕ ਪੈਂਦੀ ਹੈ ਹੁਣ ਕਿਤੇ?
ਨਹੀਂ, ਦੇਖੋ ਜੇ ਉਹ ਸੋਚ ਹੁੰਦੀ ਤਾਂ ਮੇਰੇ ਖਿਆਲ ਦੇ ਅੰਦਰ 3.5 ਸਾਲ ਦੇ ਅੰਦਰ ਲੋਕਾਂ ਨੇ ਵਾਹ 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 ਕਰਨੀ ਸੀ। ਅੱਜ ਇਹਨਾਂ ਨੂੰ ਕੋਈ ਪਿੰਡਾਂ 'ਚ ਨਹੀਂ ਵੜਨ ਦੇ ਰਿਹਾ। ਸ਼ਹੀਦ ਭਗਤ ਸਿੰਘ ਦੀ ਕੁਰਬਾਨੀ ਦਾ ਮਜ਼ਾਕ ਉਡਾ ਰਿਹਾ ਭਗਵੰਤ ਸਿੰਘ ਮਾਨ, ਉੱਥੇ ਜਾ ਕੇ ਸਹੁੰ ਖਾਂਦਾ ਹੈ, ਕਦੇ ਆਪ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਇਨਕਲਾਬੀ ਹਾਂ। ਸਿਰਫ ਪੱਗ ਮਾਨਯੋਗ ਸ਼ਹੀਦ ਭਗਤ ਸਿੰਘ ਦੀ, ਉਹ ਸ਼ਹੀਦ ਦੀ ਕੁਰਬਾਨੀ ਦਾ ਕੋਈ ਦੁਨੀਆ ਦੇ ਉੱਤੇ ਦੇਣ ਨਹੀਂ ਦੇ ਸਕਦਾ। ਅੱਜ ਪੰਜਾਬ ਦਾ ਕਿਸਾਨ ਜਿਹੜਾ ਹੈ, ਕੀ ਤੁਸੀਂ ਸੋਚ ਰਹੇ ਕਿ ਉਹਨਾਂ ਦੇ ਉੱਤੇ ਲਾਠੀਆਂ ਚਲਾ ਕੇ, ਉਹਨਾਂ ਦੇ ਘਰ ਤੇ ਜਿਹੜੇ ਟੈਂਟ ਪੱਟ ਕੇ ਤੁਸੀਂ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਪ੍ਰਣਾਮ ਕਰ ਰਹੇ ਹੋ? ਅੱਜ ਤੁਸੀਂ ਪੰਜਾਬ ਦੇ ਨਾਮਵਰ ਪੱਤਰਕਾਰਾਂ ਦੇ ਉੱਤੇ ਉਹਨਾਂ ਦੇ ਘਰਾਂ ਦੇ ਅੰਦਰ ਤੁਸੀਂ ਇਨਕੁਆਰੀਆਂ ਦੇ ਲਈ ਸੋਸ਼ਲ ਇਨਕੁਆਰੀਆਂ ਕਰ ਰਹੇ ਹੋ, ਤੁਹਾਡੇ ਪੇਦਾਦੇ ਕਿੱਥੇ ਰਹਿੰਦੇ ਨੇ, ਤੁਹਾਡੇ ਬੈਂਕ ਅਕਾਊਂਟਸ ਕੀ ਨੇ। ਤੁਸੀਂ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਦੇ ਘਰਾਂ ਵਿੱਚ ਜਾ ਜਾ ਕੇ ਇਨਕੁਆਰੀਆਂ ਕਰਕੇ ਤੁਸੀਂ ਇਸ ਪੰਜਾਬ ਦੇ ਅੰਦਰ ਸਾਬਤ ਕੀ ਕਰਨਾ ਚਾਹੁੰਦੇ ਹੋ? ਤੁਸੀਂ ਇਸ ਲੁਧਿਆਣੇ ਦਾ ਇਲੈਕਸ਼ਨ ਜਿੱਤਣਾ ਚਾਹੁੰਦੇ ਹੋ? ਭਗਵੰਤ ਮਾਨ ਜੀ, ਜਿਨ੍ਹਾਂ ਲੋਕਾਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟਣ ਦੀਆਂ ਗੱਲਾਂ ਕਰਦੇ ਹੋ, ਅਸੀਂ ਉਹਨਾਂ ਦੀਆਂ ਮੁਲਾਕਾਤਾਂ ਕਰਨ ਜਾਂਦੇ ਰਹੇ ਹਾਂ। ਜਿੱਦਣ ਤੁਹਾਡੀ ਵਾਰੀ ਆਉਣੀ ਹੈ ਨਾ, ਤਾਂ ਤੁਹਾਡੀ ਕਿਸੇ ਨੇ ਮੁਲਾਕਾਤ ਵੀ ਕਰਨ ਜੇਲ੍ਹ ਦੇ ਔਰ ਥਾਣੇ ਦੇ ਅੰਦਰ ਨਹੀਂ ਜਾਣਾ। ਜਿਹੜੇ ਭਗਵੰਤ ਮਾਨ ਜੀ ਪੂਰੇ ਪੰਜਾਬ ਦੇ ਅੰਦਰ ਇਹ ਰੌਲਾ ਪਾਉਂਦੇ ਸੀ ਕਿ ਇੱਕ ਗੀਤ ਚੱਲਦਾ ਹੁੰਦਾ ਸੀ ਬੜਾ ਮਸ਼ਹੂਰ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਆ। ਪਰ ਅੱਜ ਭਗਵੰਤ ਮਾਨ ਦਿੱਲੀ ਦੇ ਸਾਹਮਣੇ ਗੋਡੇ ਟੇਕ ਕੇ ਬਿਲਕੁਲ ਦੱਬਿਆ ਗਿਆ। ਸਰਕਾਰ ਨੇ ਆਪਣੀਆਂ ਪ੍ਰਾਪਤੀਆਂ ਤਾਂ 7-800 ਕਰੋੜ ਰੁਪਏ ਦਾ ਬਜਟ ਰੱਖ ਕੇ ਕਰਨੀਆਂ ਨੇ, ਲੇਕਿਨ ਸਰਕਾਰ ਦੀਆਂ ਨਾਕਾਮਯਾਬੀਆਂ ਜਿਹੜੀਆਂ ਨੇ ਉਹ ਲੋਕਾਂ ਦੇ ਮੋਹਰੇ ਚੰਗੇ ਪੱਤਰਕਾਰ ਸਿੱਧ ਕਰਦੇ ਨੇ, ਤਾਂ ਕਿ ਸਰਕਾਰ ਉਹਨਾਂ ਦੇ ਉੱਤੇ ਮੁਲਾਂਕਣ ਕਰਕੇ, ਉਹਨਾਂ ਦੇ ਉੱਤੇ ਪੜਚੋਲ ਕਰਕੇ ਆਪਣੀ ਸਰਕਾਰ ਨੂੰ ਜਾਂ ਲੋਕਾਂ ਨੂੰ ਕੋਈ ਚੰਗਾ ਸੁੱਖ ਸਹੂਲਤਾਂ ਦੇਣ ਦੇ ਲਈ ਅੱਗੇ ਵਧੇ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ।
ਲੁਧਿਆਣਾ ਪੱਛਮੀ ਚੋਣਾਂ ਦਾ ਮਾਹੌਲ ਭਖਿਆ ਹੋਇਆ ਹੈ ਤੇ ਇਸ ਭਖੇ ਮਾਹੌਲ ਦੇ ਦੌਰਾਨ ਕਈ ਵਿਵਾਦ ਵੀ ਨਿਕਲ ਆਉਂਦੇ ਨੇ। ਇੱਕ ਵੀਡੀਓ ਸਾਹਮਣੇ ਆਉਂਦੀ ਹੈ ਸਪੀਚ ਦੌਰਾਨ ਲੁਧਿਆਣਾ ਵੈਸਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ, ਜਿਸ ਵਿੱਚ ਉਹ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਨਾਮ ਭੁੱਲ ਜਾਂਦੇ ਨੇ। ਉਹ ਕਦੇ ਕਹਿੰਦੇ ਨੇ ਸ਼ਹੀਦ ਸਰਾਭਾ ਸਿੰਘ, ਇਸ ਤਰੀਕੇ ਦੇ ਨਾਲ ਉਹਨਾਂ ਨੂੰ ਫਿਰ ਥੱਲਿਓਂ ਦੱਸਿਆ ਜਾਂਦਾ ਹੈ ਕਿ ਕੌਣ ਨੇ। ਹਾਲਾਂਕਿ ਜਿਹੜਾ ਲੁਧਿਆਣੇ ਦਾ ਨਿਵਾਸੀ ਹੋਵੇ, ਵੈਸੇ ਤਾਂ ਦੇਸ਼ ਭਰ ਦੇ ਵਿੱਚ ਹੀ ਕਰਤਾਰ ਸਿੰਘ ਸਰਾਭਾ ਨੂੰ ਕੋਈ ਭੁੱਲ ਨਹੀਂ ਸਕਦਾ। ਸਭ ਤੋਂ ਛੋਟੇ ਸ਼ਹੀਦ ਤੇ ਸਭ ਤੋਂ ਮਹਾਨ ਸ਼ਹੀਦ, ਉਹਨਾਂ ਨੂੰ ਭੁੱਲਣਾ ਬਹੁਤ ਔਖਾ ਹੈ, ਪਰ ਲੁਧਿਆਣੇ ਵਾਲਿਆਂ ਲਈ ਤਾਂ ਬਿਲਕੁਲ ਹੀ ਨਹੀਂ, ਕਿਉਂਕਿ ਲੁਧਿਆਣੇ ਦਾ ਬਿਲਕੁਲ ਕਰੀਬ ਤੇ ਉਹਨਾਂ ਦਾ ਪਿੰਡ ਹੈ, ਸਰਾਭਾ ਪਿੰਡ, ਪਰ ਉਹ ਭੁੱਲ ਜਾਂਦੇ ਨੇ। ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਇਹ ਦਾਅਵਾ ਕਰਦੀ ਹੈ ਕਿ ਅਸੀਂ ਸ਼ਹੀਦਾਂ ਦੀ ਸੋਚ ਵਾਲੀ ਪਾਰਟੀ ਹਾਂ, ਅਸੀਂ ਜੇ ਭਗਤ ਸਿੰਘ ਦੀ ਸੋਚ ਵਾਲੀ ਪਾਰਟੀ ਹਾਂ, ਤੇ ਭਗਤ ਸਿੰਘ ਤਾਂ ਸਰਾਭੇ ਨੂੰ ਨਾਇਕ ਮੰਨਦੇ ਸੀ, ਆਪਣਾ ਫੋਟੋ ਜੇਬ 'ਚ ਰੱਖਦੇ ਸੀ। ਕਿ ਵਾਕਈ ਆਮ ਆਦਮੀ ਪਾਰਟੀ ਸ਼ਹੀਦਾਂ ਨੂੰ ਹੀ ਸੋਚ ਵਾਲੀ ਪਾਰਟੀ ਹੈ? ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਕਾਂਗਰਸ ਪਾਰਟੀ ਤੋਂ MLA Sukhwinder Singh Kotli ਨੇ। ਪਹਿਲਾਂ ਸਵਾਗਤ ਕਰ ਲਈਏ MLA ਸਾਹਿਬ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ ਮਹਿੰਦਰ ਜੀ, ਧੰਨਵਾਦ ਬਹੁਤ ਬਹੁਤ।
ਕਿਵੇਂ ਦੇਖਦੇ ਹੋ, ਮਤਲਬ ਕਹਿੰਦੇ ਆ ਕਿ ਪਾਰਟੀ ਸਾਡੀ ਭਗਤ ਸਿੰਘ ਦੀ ਸੋਚ ਵਾਲੀ ਹੈ ਤੇ ਨਾਮ ਉਹਨਾਂ ਦੇ ਉਮੀਦਵਾਰ ਕਰਤਾਰ ਸਿੰਘ ਸਰਾਭਾ ਦਾ ਭੁੱਲ ਜਾਂਦਾ, ਜਿਹਨੂੰ ਭਗਤ ਸਿੰਘ ਵੀ ਆਪਣਾ ਨਾਇਕ ਮੰਨਦੇ ਸੀ।
ਦੇਖੋ, ਸ਼ਹੀਦਾਂ ਦੇ ਸਨਮਾਨ ਦੇ ਲਈ ਪਾਰਟੀ ਬਣਨ ਦਾ ਦਾਅਵਾ ਕਰਦੀ ਸੀ ਕਿ ਉਹਨਾਂ ਦੀ ਸੋਚ ਦੇ ਉੱਤੇ ਪਹਿਰਾ ਦੇ ਕੇ ਪੰਜਾਬ ਦੇ ਅੰਦਰ ਉਸ ਦਿੱਤੀਆਂ ਸ਼ਹਾਦਤਾਂ ਦਾ ਰੀਜ਼ਨ, ਉਹਨਾਂ ਦਾ ਕਾਰਨ ਤੇ ਉਹਨਾਂ ਦਾ ਮੁੱਲ ਲੈਣਾ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਉਹਨਾਂ ਮਹਾਨ ਸ਼ਹੀਦਾਂ ਦੇ ਪਰਵਾਨਿਆਂ ਨੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਸੋਚ ਪੰਜਾਬ 'ਚ ਤਾਂ ਪੂਰੇ ਦੇਸ਼ ਦੇ ਅੰਦਰ ਜਿਉਂਦੀ ਹੈ। ਲੇਕਿਨ ਇਸ ਪਾਰਟੀ ਨੇ ਉਹਨਾਂ ਸ਼ਹੀਦਾਂ ਦਾ ਦੇਸ਼ ਦੇ ਅੰਦਰ ਨਹੀਂ, ਪੂਰੇ ਦੁਨੀਆ ਭਰ ਦੇ ਅੰਦਰ ਮੈਂ ਸਮਝਦਾ ਕਿ ਅਜਿਹਾ ਵਾਤਾਵਰਨ ਫੈਲਾ ਦਿੱਤਾ ਹੈ। ਅੱਜ ਉਹਨਾਂ ਦੀ ਸ਼ਹਾਦਤ ਦਾ ਨਾਂ ਲੈ ਕੇ ਬਣੀ ਪਾਰਟੀ ਜਿਹੜੀ ਹੈ, ਉਹ ਇਨਸਾਨੀ ਕਦਰਾਂ ਕੀਮਤਾਂ ਤੋਂ ਤਾਂ ਕੀ, ਉਹ ਉਹਨਾਂ ਮਹਾਨ ਸ਼ਹੀਦਾਂ ਦੇ ਸੁਪਨਿਆਂ ਤੋਂ ਵੀ ਬਹੁਤ ਦੂਰ ਜਾ ਚੁੱਕੀ ਹੈ ਕਿ ਜਿਹੜੇ ਮਹਾਨ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ ਪੰਜਾਬ ਨੂੰ ਜਿਉਂਦਾ ਰੱਖਣ ਦੇ ਲਈ ਕੁਰਬਾਨੀ ਦਾ ਜਜ਼ਬਾ ਸਾਡੇ ਮਨਾਂ ਦੇ ਅੰਦਰ ਭਰਿਆ ਸੀ, ਤੇ ਜੇ ਉਹਨਾਂ ਮਹਾਨ ਸ਼ਹੀਦਾਂ ਦੀਆਂ ਕੀਤੀਆਂ ਕੁਰਬਾਨੀਆਂ ਤੇ ਉਹਨਾਂ ਜੋ ਸੂਰਵੀਰ ਯੋਧਿਆਂ ਦੇ ਤੁਸੀਂ ਨਾਮ ਤੱਕ ਨਹੀਂ ਜਾਣਦੇ, ਤੇ ਤੁਸੀਂ ਸ਼ਹੀਦਾਂ ਦੀ ਪਾਰਟੀ ਜਾਂ ਸ਼ਹੀਦਾਂ ਦਾ ਸਨਮਾਨ ਕਦੋਂ ਕਰੋਗੇ? ਤੇ ਲੋਕ ਤੁਹਾਨੂੰ ਥੱਲੇ ਤੋਂ ਦੱਸਣ ਕਿ ਉਹ ਸ਼ਹੀਦ ਕੌਣ ਸੀ, ਜੋ ਕਿ ਬਿਲਕੁਲ ਲੁਧਿਆਣੇ ਦੇ ਨਜ਼ਦੀਕ ਤੇ ਸਭ ਤੋਂ ਛੋਟੀ ਉਮਰ ਦੇ ਉਹ ਮਹਾਨ ਸ਼ਹੀਦ, ਸ਼ਹੀਦ ਕਰਤਾਰ ਸਿੰਘ ਸਰਾਭਾ। ਤੇ ਜੇ ਸ਼ਹੀਦਾਂ ਦੇ ਨਾਮ ਨੂੰ ਨਾ ਜਾਣਨ ਵਾਲੇ ਲੋਕ ਇਹ ਕਹਿਣ ਕਿ ਅਸੀਂ ਸ਼ਹੀਦਾਂ ਦੀ ਉਸ ਸ਼ਹਾਦਤ ਨੂੰ ਲੋਕਾਂ ਦੇ ਵਿੱਚ ਲਿਜਾ ਕੇ ਦੇਸ਼ ਦੀ ਸੱਭਿਅਤਾ ਤਾਂ ਦੇਸ਼ ਦੇ ਕਲਚਰ ਤੇ ਉਹਨਾਂ ਕੁਰਬਾਨੀਆਂ ਨੂੰ ਲੋਕਾਂ 'ਚ ਯਾਦ ਕਰਵਾਵਾਂਗੇ, ਤੇ ਜਿਨ੍ਹਾਂ ਨੂੰ ਇਹੀ ਨਹੀਂ ਪਤਾ, ਤਾਂ ਮੇਰੇ ਖਿਆਲ ਦੇ ਅੰਦਰ ਉਹ ਸ਼ਹੀਦਾਂ ਦਾ ਨਾਮ ਬਦਨਾਮ ਕਰ ਰਹੇ ਆ। ਸ਼ਹੀਦਾਂ ਦਾ ਨਾਮ ਲੈ ਕੇ ਸਿਰ ਦੇ ਉੱਤੇ ਉਹ ਪੱਗ ਬੰਨ੍ਹ ਕੇ ਸ਼ਹੀਦ ਭਗਤ ਸਿੰਘ ਦੀ, ਮੈਂ ਸਮਝਦਾ ਕਿ ਉਹ ਮਜ਼ਾਕ ਉਡਾ ਰਹੇ ਨੇ। ਜਿਹੜੇ ਭਗਵੰਤ ਮਾਨ ਜੀ ਪੂਰੇ ਪੰਜਾਬ ਦੇ ਅੰਦਰ ਇਹ ਰੌਲਾ ਪਾਉਂਦੇ ਸੀ ਕਿ ਇੱਕ ਗੀਤ ਚੱਲਦਾ ਹੁੰਦਾ ਸੀ ਬੜਾ ਮਸ਼ਹੂਰ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਆ। ਪਰ ਅੱਜ ਭਗਵੰਤ ਮਾਨ ਦਿੱਲੀ ਦੇ ਸਾਹਮਣੇ ਗੋਡੇ ਟੇਕ ਕੇ ਬਿਲਕੁਲ ਦੱਬਿਆ ਗਿਆ। ਕਿਸ ਤਰੀਕੇ ਦੇ ਨਾਲ ਫਰਮਾਨ ਜਾਰੀ ਹੋ ਰਹੇ ਨੇ ਔਰ ਇਸ ਬਾਬਤ ਭਗਵੰਤ ਮਾਨ ਮੁੱਖ ਮੰਤਰੀ ਨੂੰ ਪਤਾ ਤੱਕ ਨਹੀਂ ਹੁੰਦਾ। ਔਰ ਲੁਧਿਆਣੇ ਦੇ ਅੰਦਰ ਇੱਕ ਫਰਮਾਨ ਜਾਰੀ ਹੋਇਆ ਆਸ਼ੂ ਜੀ ਦੇ ਖਿਲਾਫ, ਵਿਜੀਲੈਂਸ ਦਾ ਨੋਟਿਸ ਘਰੇ ਆਇਆ ਔਰ ਉਹਨਾਂ ਨੇ ਕਹਿ ਦਿੱਤਾ ਕਿ ਜੀ ਇਹ ਤਾਂ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਸਸਪੈਂਡ ਕਰਕੇ ਫਿਰ ਉਹਨਾਂ ਦੀ ਮੁਅੱਤਲੀਆਂ ਨੂੰ ਵਾਪਸ ਲੈ ਲੈਂਦੇ ਨੇ। ਵਿਜੀਲੈਂਸ ਦੇ ਅਧਿਕਾਰੀਆਂ ਨੂੰ, ਸਵਰਨਦੀਪ ਸਿੰਘ ਜੀ ਨੂੰ, ਮੰਡੇਰ ਸਾਹਿਬ ਨੂੰ ਸਸਪੈਂਡ ਕੀਤਾ ਵਿਜੀਲੈਂਸ ਦੇ ਐਸਐਸਪੀ ਅਹੁਦੇ ਤੋਂ ਤੇ ਫਿਰ ਵਾਪਸ ਲੈ ਲੈਂਦੇ ਨੇ। ਤੇ ਫਿਰ ਤੁਸੀਂ ਉਹਨਾਂ ਦੇ ਖਿਲਾਫ ਕਾਰਵਾਈ ਕੀ ਕਰਦੇ ਹੋ? ਇਹਦਾ ਮਤਲਬ ਜਾਂ ਤਾਂ ਭਗਵੰਤ ਮਾਨ ਜੀ ਤੁਸੀਂ ਬੇਬਸ ਹੋ ਗਏ ਹੋ, ਅਫਸਰਸ਼ਾਹੀ ਤੁਹਾਡੇ ਕੰਟਰੋਲ ਦੇ ਅੰਦਰ ਨਹੀਂ ਹੈ, ਇੱਥੇ ਪੁਲਿਸ ਤੰਤਰ ਦਾ ਰਾਜ ਬਣ ਚੁੱਕਾ ਹੈ, ਕਿਉਂਕਿ ਤੁਸੀਂ ਆਪ ਹੀ ਪੰਜਾਬ ਦੇ ਅੰਦਰ ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ ਨਸ਼ੇ ਖਤਮ ਕਰ ਦਿੱਤੇ, ਤੇ ਨਸ਼ੇ ਕਹਿੰਦੇ ਸੀ ਅਸੀਂ, ਤੁਸੀਂ ਸਹੁੰ ਖਾਧੀ ਸੀ 15 ਅਗਸਤ ਦੇ ਉੱਤੇ ਖੜ੍ਹ ਕੇ ਅਸੀਂ 26 ਜਨਵਰੀ ਤੱਕ ਖਤਮ ਕਰ ਦਿਆਂਗੇ। ਹੁਣ 31 ਮਈ ਤੋਂ ਬਾਅਦ ਵੀ ਪੰਜਾਬ ਦੇ ਅੰਦਰ ਜੋ ਕੁਝ ਹੋ ਰਿਹਾ ਉਹ ਤੁਹਾਡੇ ਸਾਹਮਣੇ ਹੈ। ਤੇ ਜੇ ਤੁਸੀਂ ਝੂਠ ਹੀ ਬੋਲਣਾ ਤਾਂ ਮੇਰੇ ਖਿਆਲ ਦੇ ਅੰਦਰ ਤੁਹਾਨੂੰ ਫਿਰ ਪੰਜਾਬ ਦੇ ਮੁੱਖ ਮੰਤਰੀ ਰਹਿਣ ਦਾ ਕੋਈ ਹੱਕ ਨਹੀਂ ਹੈ। ਤੁਸੀਂ ਲੋਕਾਂ ਨੂੰ ਜੇਲ੍ਹਾਂ ਦੇ ਅੰਦਰ ਸਿੱਟ ਕੇ, ਤੁਸੀਂ ਲੋਕਾਂ ਨੂੰ ਸੰਮਨ ਭੇਜ ਕੇ ਪੰਜਾਬ ਦੇ ਲੋਕਾਂ ਦੇ ਅੰਦਰ ਫਿਰ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਭਗਵੰਤ ਮਾਨ ਜੀ, ਤੁਹਾਨੂੰ ਹੋਸ਼ ਵਿੱਚ ਆਉਣਾ ਪਏਗਾ। ਤੁਹਾਨੂੰ ਜੇਕਰ ਕਿਸੇ ਨੇ ਕੋਈ ਤੁਹਾਡੇ ਤੇ ਟਿੱਪਣੀ ਕਰਨੀ ਹੈ ਤਾਂ ਭਗਵੰਤ ਮਾਨ ਜੀ ਤੁਹਾਨੂੰ ਉਹਦਾ ਜਵਾਬ ਵੀ ਦੇਣਾ ਪਏਗਾ। ਅੱਜ ਤੁਸੀਂ ਪੰਜਾਬ ਦੇ ਨਾਮਵਰ ਪੱਤਰਕਾਰਾਂ ਦੇ ਉੱਤੇ ਉਹਨਾਂ ਦੇ ਘਰਾਂ ਦੇ ਅੰਦਰ ਤੁਸੀਂ ਇਨਕੁਆਰੀਆਂ ਦੇ ਲਈ ਸੋਸ਼ਲ ਇਨਕੁਆਰੀਆਂ ਕਰ ਰਹੇ ਹੋ, ਤੁਹਾਡੇ ਪੇਦਾਦੇ ਕਿੱਥੇ ਰਹਿੰਦੇ ਨੇ, ਤੁਹਾਡੇ ਬੈਂਕ ਅਕਾਊਂਟਸ ਕੀ ਨੇ। ਮੇਰੇ ਖਿਆਲ ਦੇ ਅੰਦਰ ਇਹ ਸਭ ਤੋਂ ਵੱਡੀ ਮਤਲਬ ਜਾਣੀ ਇੱਕ ਜਿਹੜੀ ਦੁਖਦਾਈ ਗੱਲ ਹੈ। ਲੋਕ ਆਵਾਜ਼ ਟੀਵੀ ਉਹਨੂੰ ਪੂਰੀ ਦੁਨੀਆ ਦੇਖਦੀ ਹੈ। ਮਨਿੰਦਰ ਜੀ, ਮੈਂ ਕੋਈ ਤੁਹਾਡੇ ਮੂੰਹ ਤੇ ਨਹੀਂ ਕਹਿੰਦਾ, ਪੂਰੀ ਦੁਨੀਆ ਦੇ ਅੰਦਰ ਲੋਕ ਦੇਖਣਗੇ ਔਰ ਦੇਖ ਰਹੇ ਨੇ ਕਿ ਅੱਜ ਜੇ ਲੋਕਾਂ ਦੀ ਕੋਈ ਆਵਾਜ਼ ਬੁਲੰਦ ਕਰ ਰਿਹਾ ਤਾਂ ਉਹ ਕੌਣ ਕਰ ਰਿਹਾ। ਸਰਕਾਰ ਨੇ ਆਪਣੀਆਂ ਪ੍ਰਾਪਤੀਆਂ ਤਾਂ 7-800 ਕਰੋੜ ਰੁਪਏ ਦਾ ਬਜਟ ਰੱਖ ਕੇ ਕਰਨੀਆਂ ਨੇ, ਲੇਕਿਨ ਸਰਕਾਰ ਦੀਆਂ ਨਾਕਾਮਯਾਬੀਆਂ ਜਿਹੜੀਆਂ ਨੇ ਉਹ ਲੋਕਾਂ ਦੇ ਮੂਹਰੇ ਚੰਗੇ ਪੱਤਰਕਾਰ ਸਿੱਧ ਕਰਦੇ ਨੇ, ਤਾਂ ਕਿ ਸਰਕਾਰ ਉਹਨਾਂ ਦੇ ਉੱਤੇ ਮੁਲਾਂਕਣ ਕਰਕੇ, ਉਹਨਾਂ ਦੇ ਉੱਤੇ ਪੜਚੋਲ ਕਰਕੇ ਆਪਣੀ ਸਰਕਾਰ ਨੂੰ ਜਾਂ ਲੋਕਾਂ ਨੂੰ ਕੋਈ ਚੰਗਾ ਸੁੱਖ ਸਹੂਲਤਾਂ ਦੇਣ ਦੇ ਲਈ ਅੱਗੇ ਵਧੇ। ਪਰ ਜੇ ਤੁਸੀਂ ਚੰਗੀ ਪੱਤਰਕਾਰਤਾ ਨੂੰ ਦਬਾਉਣ ਦੇ ਲਈ ਗੱਲ ਕਰੋਗੇ, ਜਿਹੜਾ ਚੌਥਾ ਥੰਮ ਹੈ, ਤਾਂ ਫਿਰ ਇਸ ਦੇਸ਼ ਦੇ ਅੰਦਰ ਡੈਮੋਕ੍ਰੇਸੀ ਤੇ ਲੋਕਤੰਤਰ ਰਹਿ ਕਿੱਥੇ ਗਿਆ? ਭਗਵੰਤ ਮਾਨ ਜੀ, ਤੁਹਾਨੂੰ ਹੋਸ਼ ਵਿੱਚ ਆਉਣਾ ਪਏਗਾ। ਤੁਸੀਂ ਹਰੇਕ ਬੰਦੇ ਨੂੰ ਦਬਾ ਕੇ, ਕਿਸੇ ਨੂੰ ਜੇਲ੍ਹ ਵਿੱਚ ਸਿੱਟ ਕੇ, ਤੁਸੀਂ ਪੱਤਰਕਾਰਾਂ ਦੇ ਉੱਤੇ ਪਰਚੇ ਦਰਜ ਕਰਕੇ, ਉਹਨਾਂ ਦੇ ਘਰਾਂ ਵਿੱਚ ਜਾ ਜਾ ਕੇ ਇਨਕੁਆਰੀਆਂ ਕਰਕੇ ਤੁਸੀਂ ਇਸ ਪੰਜਾਬ ਦੇ ਅੰਦਰ ਸਾਬਤ ਕੀ ਕਰਨਾ ਚਾਹੁੰਦੇ ਹੋ? ਤੁਸੀਂ ਇਸ ਲੁਧਿਆਣੇ ਦਾ ਇਲੈਕਸ਼ਨ ਜਿੱਤਣਾ ਚਾਹੁੰਦੇ ਹੋ? ਇਲੈਕਸ਼ਨ ਜਿੱਤਣਾ ਇੱਕ ਪਾਸੇ ਦੀ ਗੱਲ ਹੈ, ਭਗਵੰਤ ਮਾਨ ਜੀ, ਜਿਨ੍ਹਾਂ ਲੋਕਾਂ ਨੂੰ ਤੁਸੀਂ ਜੇਲ੍ਹਾਂ 'ਚ ਸਿੱਟਣ ਦੀਆਂ ਗੱਲਾਂ ਕਰਦੇ ਹੋ, ਅਸੀਂ ਉਹਨਾਂ ਦੀਆਂ ਮੁਲਾਕਾਤਾਂ ਕਰਨ ਜਾਂਦੇ ਰਹੇ ਹਾਂ। ਜਿੱਦਣ ਤੁਹਾਡੀ ਵਾਰੀ ਆਉਣੀ ਹੈ ਨਾ, ਤਾਂ ਤੁਹਾਡੀ ਕਿਸੇ ਨੇ ਮੁਲਾਕਾਤ ਵੀ ਕਰਨ ਜੇਲ੍ਹ ਦੇ ਔਰ ਥਾਣੇ ਦੇ ਅੰਦਰ ਨਹੀਂ ਜਾਣਾ, ਕਿਉਂਕਿ ਤੁਸੀਂ ਪੰਜਾਬ ਦੇ ਅੰਦਰ ਜੋ ਕੁਝ ਕੀਤਾ, ਤੁਹਾਡੀਆਂ ਵੀ ਫਾਈਲਾਂ ਤਿਆਰ ਹੁੰਦੀਆਂ ਨੇ। ਅਜਿਹਾ ਨਹੀਂ ਹੈ ਕਿ ਤੁਸੀਂ ਦੂਸਰਿਆਂ ਨੂੰ ਦਿਖਾਉਂਦੇ ਹੋ, ਕਹਿੰਦੇ ਹੋ, ਡਰਾਉਂਦੇ ਹੋ। ਕਿ ਪੰਜਾਬ ਦੇ ਅੰਦਰ ਤੁਸੀਂ ਬੁਰਸ਼ਾਗਰਦੀ ਨਹੀਂ ਕਰ ਰਹੇ? ਕਿ ਪੰਜਾਬ ਦੇ ਅੰਦਰ ਤੁਸੀਂ ਲੋਕਤੰਤਰ ਦੀਆਂ ਧੱਜੀਆਂ ਨਹੀਂ ਉਡਾ ਰਹੇ? ਤੁਸੀਂ ਕਾਨੂੰਨ ਵਿਵਸਥਾ ਨੂੰ ਅੱਜ ਕਿਹੜੇ ਪਾਸੇ ਲੈ ਕੇ ਜਾ ਰਹੇ ਹੋ? ਪੰਜਾਬ ਦੇ ਅੰਦਰ ਤੁਸੀਂ ਪੁਲਿਸ ਰਾਜ ਤੇ ਪੁਲਿਸ ਤੰਤਰ ਤੇ ਗੁੰਡਾ ਰਾਜ ਜਿਹੜਾ ਉਹ ਪੰਜਾਬ ਦੇ ਅੰਦਰ ਸਥਾਪਿਤ ਕੀਤਾ, ਤੇ ਆਉਣ ਵਾਲੇ ਲੋਕ ਫਿਰ ਤੁਹਾਡੇ ਗਲ ਦੇ ਅੰਦਰ ਵੀ ਤਾਂ ਸਾਫਾ ਪਾਉਣਗੇ ਨਾ ਫਿਰ। ਇਸ ਕਰਕੇ ਅਗਰ ਤੁਸੀਂ ਮਹਾਨ ਸ਼ਹੀਦਾਂ ਦੀ ਵਾਕਿਆ ਹੀ ਸੋਚ ਦੇ ਉੱਤੇ ਚੱਲਣਾ ਸੀ, ਤਾਂ ਮੇਰੇ ਖਿਆਲ ਦੇ ਅੰਦਰ ਸਭ ਤੋਂ ਪਹਿਲਾਂ ਤੁਹਾਨੂੰ ਜਿਹੜੀਆਂ ਗੱਲਾਂ ਤੁਸੀਂ ਲੋਕਾਂ ਦੇ ਅੰਦਰ ਕਹੀਆਂ ਸੀ ਕਿ ਮੈਂ VIP culture 'ਚ ਨਹੀਂ ਰਹੂੰਗਾ, ਮੈਂ ਕਦੇ ਆਪਣੀਆਂ ਪੱਥਰਾਂ ਦੇ ਉੱਤੇ ਫੋਟੋਆਂ ਨਹੀਂ ਲਵਾਉਂਗਾ, ਮੈਂ ਕਦੇ ਪੋਸਟਰ ਤੇ ਨਹੀਂ ਲਵਾਉਂਗਾ, ਓਏ ਹੁਣ ਤਾਂ ਤੁਸੀਂ ਬਾਥਰੂਮਾਂ ਦੇ ਉਦਘਾਟਨਾਂ ਦੇ ਉੱਤੇ, ਬਾਥਰੂਮਾਂ ਦੇ ਉੱਤੇ ਆਪਣੀਆਂ ਫੋਟੋਆਂ ਲਗਵਾਉਣ ਲੱਗ ਪਏ, ਔਰ ਤੁਸੀਂ ਕੰਧਾਂ ਦੇ ਉਦਘਾਟਨ ਕਰਕੇ ਪੰਜਾਬ ਦੇ ਅੰਦਰ ਸਿੱਖਿਆ ਕ੍ਰਾਂਤੀ ਦਾ ਮਜ਼ਾਕ ਉਡਾ ਕੇ ਰੱਖ ਦਿੱਤਾ। ਜਿਹੜੇ ਤੁਸੀਂ ਐਮੀਨੈਂਸ ਸਕੂਲ ਬਣਾਏ ਸੀ, ਤੁਹਾਡੇ ਚੈਨਲ ਦੇ ਉੱਤੇ ਮਨਿੰਦਰ ਜੀ, ਲੋਕ ਆਵਾਜ਼ ਦੇ ਉੱਤੇ ਚੱਲਿਆ ਸੀ ਸਾਰਿਆਂ ਤੋਂ ਪਹਿਲਾਂ ਕਿ 300 ਮੈਰਿਟ ਦੇ ਵਿੱਚ ਆਉਣ ਵਾਲੇ ਵਿਦਿਆਰਥੀਆਂ ਚੋਂ ਸਿਰਫ 2 ਆਏ ਨੇ। ਇਹ ਤੁਸੀਂ ਜਨਤਕ ਕੀਤਾ ਸੀ ਲੋਕਾਂ ਦੇ ਸਾਹਮਣੇ। ਉਸ ਤੋਂ ਬਾਅਦ ਫਿਰ ਲੋਕਾਂ ਨੇ ਉਸ ਗੱਲ ਨੂੰ ਅੱਗੇ ਤੋਰਿਆ। ਸਿੱਖਿਆ ਕ੍ਰਾਂਤੀ ਦਾ ਤੁਸੀਂ ਪੰਜਾਬ ਦੇ ਅੰਦਰ ਮਜ਼ਾਕ ਬਣਾ ਕੇ ਰੱਖ ਦਿੱਤਾ। ਨਸ਼ਿਆਂ ਦੇ ਨਾਂ ਦੇ ਉੱਤੇ ਤੁਸੀਂ ਦਿਨ ਦਿਹਾੜੇ ਗੈਂਗਸਟਰ ਬਾਹਰ ਕਰਵਾ ਕੇ ਤੁਸੀਂ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਰਹੇ ਹੋ। ਅੱਗੇ ਪਹਿਲਾਂ ਕਹਿੰਦੇ ਸੀ ਦੂਸਰੇ ਲੋਕ ਮਾਰਦੇ ਨੇ, ਅੱਜ ਵੀ ਤੁਸੀਂ ਸਾਡੇ ਨੌਜਵਾਨਾਂ ਨੂੰ ਮਾਰ ਰਹੇ ਹੋ, ਗਰੀਬਾਂ ਦੇ ਤੁਸੀਂ ਘਰ ਢਾਹ ਰਹੇ ਹੋ। ਪੰਜਾਬ ਦਾ DGP ਕਹਿ ਰਿਹਾ ਕਿ ਇਸ ਦਾ ਨਸ਼ਿਆਂ ਦੀ ਚਲਾਈ ਯੁੱਧ ਤੇ ਨਸ਼ਿਆਂ ਵਿਰੁੱਧ ਮੁਹਿੰਮ ਦੇ ਨਾਲ ਕੋਈ ਲਿੰਕ ਹੀ ਨਹੀਂ ਆ। ਇਹਦਾ ਮਤਲਬ ਤੁਸੀਂ ਪਹਿਲਾਂ ਮੁੱਖ ਮੰਤਰੀ ਸਾਹਿਬ, DGP ਸਾਹਿਬ ਨਾਲ ਬੈਠ ਕੇ ਸਲਾਹ ਤਾਂ ਕਰ ਲਓ ਕਿ ਤੁਸੀਂ ਪੰਜਾਬ ਦੇ ਅੰਦਰ ਅਕਸਰ ਕਰ ਕੀ ਰਹੇ ਹੋ, ਲੋਕਾਂ ਨੂੰ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਅੱਜ ਤੁਸੀਂ ਘਰ ਢਾਹ ਰਹੇ ਹੋ, ਤੁਸੀਂ ਘਰ ਅੱਜ ਤੱਕ ਰਾਜਜੀਤ ਦਾ ਕਿਉਂ ਨਹੀਂ ਘਰ ਢਾਇਆ? ਤੁਸੀਂ ਮੈਡਮ ਜਿਹਦੇ ਨਸ਼ੇ ਹੈਰੋਇਨ ਦੇ ਹੀਰੋ ਉਹਦੇ ਫੜੀ ਗਈ, ਤੁਸੀਂ ਉਹਦੀ ਪੰਜਵੇਂ ਦਿਨ ਤਾਂ ਜ਼ਮਾਨਤ ਕਰਵਾਤੀ। ਇਹ ਤੁਸੀਂ ਸਭ ਦੇ ਸਰਪੰਚ ਰਾਣੋ, ਤੁਸੀਂ ਉਹਦਾ ਘਰ ਕਿਸ ਵੇਲੇ ਢਾਉਂਗੇ? ਅਰੇ ਗੁਰਸ਼ੇਰ ਸਿੰਘ DSP ਜਿਹਨੇ ਸ਼ਰੇਆਮ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊਜ਼ ਕਰਵਾਈਆਂ, ਤੇ ਮੇਰੇ ਖਿਆਲ ਦੇ ਅੰਦਰ ਪਰਚਾ ਤਾਂ DGP ਤੁਹਾਡੇ ਤੇ ਖਿਲਾਫ ਦਰਜ ਹੋਣਾ ਚਾਹੀਦਾ ਸੀ, ਕਿਉਂਕਿ ਸਾਰੀ ਦੇਖ ਰੇਖ CIA ਦਾ ਸਾਰਾ ਜੋ ਕੁਝ ਵੀ ਤੰਤਰ ਹੈ ਉਹ ਤਾਂ ਤੁਹਾਡੇ ਅੰਡਰ ਕੰਮ ਕਰ ਰਿਹਾ। ਜੇ ਇੱਕ ਪੰਜਾਬ ਦੇ DGP ਨੂੰ ਨਹੀਂ ਪਤਾ ਕਿ ਐਡੇ ਵੱਡੇ ਗੈਂਗਸਟਰ ਦੀ ਇੰਟਰਵਿਊ ਜਿਹੜੀ ਆ ਉਹ ਰੋਪੜ ਦੇ CIA staff ਦੇ ਅੰਦਰ ਹੋ ਰਹੀ ਹੈ, ਤਾਂ ਇਹਦਾ ਮਤਲਬ ਤੁਸੀਂ ਰਲੇ ਹੋਏ ਹੋ। ਇਹਦਾ ਜਵਾਬ ਤੁਹਾਨੂੰ ਲੋਕਾਂ ਦੇ ਵਿੱਚ ਦੇਣਾ ਪਏਗਾ। ਭਗਵੰਤ ਮਾਨ ਜੀ, ਤੁਸੀਂ ਕਿਸੇ ਦੀ ਪਿੱਠ ਪੂਰ ਕੇ ਤੁਸੀਂ ਕਿਸੇ ਨੂੰ ਨਿਰਦੋਸ਼ ਸਾਬਤ ਨਹੀਂ ਕਰ ਸਕਦੇ। ਜੇ ਤੁਹਾਡੇ ਵਿੱਚ ਹਿੰਮਤ ਹੈ, ਤੁਸੀਂ ਅਸਲ ਚਾਹੁੰਦੇ ਹੋ ਕਿ ਅਸੀਂ ਸੱਚ ਲੋਕਾਂ ਦੇ ਸਾਹਮਣੇ ਪੇਸ਼ ਲੈ ਕੇ, ਤਾਂ DGP ਦੇ ਖਿਲਾਫ ਪਰਚਾ ਦਰਜ ਕਰੋ। ਕਿਉਂ ਨਹੀਂ ਕਰ ਰਹੇ ਤੁਸੀਂ ਉਹਨਾਂ ਦੇ ਖਿਲਾਫ ਪਰਚਾ? ਇਸ ਕਰਕੇ ਤੁਸੀਂ ਲੋਕਤੰਤਰ ਦੀਆਂ ਕਦਰਾਂ ਕੀਮਤਾਂ ਔਰ ਅਫਸਰਸ਼ਾਹੀ ਦੇ ਸਾਹਮਣੇ ਤੁਸੀਂ ਗੋਡੇ ਟੇਕ ਕੇ ਪੰਜਾਬ ਨੂੰ ਬਰਬਾਦੀ ਦੇ ਰਾਹ ਤੇ ਤੋਰ ਦਿੱਤਾ। ਇਹਦਾ ਨਤੀਜਾ ਅਕਸਰ ਤੁਹਾਨੂੰ ਭੁਗਤਣਾ ਪਏਗਾ।
ਕੀ ਲੱਗਦਾ, ਮਤਲਬ ਮੈਂ ਫਿਰ ਇਹੀ ਸਵਾਲ ਲੈਣਾ, ਜਿਵੇਂ ਤੁਸੀਂ ਗੱਲਾਂ ਉਠਾਈਆਂ, ਜਿਸ ਤਰੀਕੇ ਦਾ ਮਾਹੌਲ ਬਣਿਆ, ਲੱਗਦਾ ਕਿ ਇਹ ਪਾਰਟੀ ਦੀ ਸੋਚ ਕੋਈ ਸ਼ਹੀਦਾਂ ਵਾਲੀ ਹੈ, ਕੋਈ ਸੋਚ ਦੇ ਵਿੱਚ ਕੋਈ ਭਗਤ ਸਿੰਘ ਦੀ ਸੋਚ ਤੁਹਾਨੂੰ ਝਲਕ ਪੈਂਦੀ ਹੈ ਹੁਣ ਕਿਤੇ?
ਨਹੀਂ, ਦੇਖੋ, ਜੇ ਉਹ ਸੋਚ ਹੁੰਦੀ ਤਾਂ ਮੇਰੇ ਖਿਆਲ ਦੇ ਅੰਦਰ 3.5 ਸਾਲ ਦੇ ਅੰਦਰ ਲੋਕਾਂ ਨੇ ਵਾਹ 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 ਕਰਨੀ ਸੀ। ਅੱਜ ਇਹਨਾਂ ਨੂੰ ਕੋਈ ਪਿੰਡਾਂ 'ਚ ਨਹੀਂ ਵੜਨ ਦੇ ਰਿਹਾ। ਅੱਜ ਇਹਨਾਂ ਦੇ MLAਆਂ ਨੂੰ ਲੋਕ ਪਿੰਡਾਂ ਦੇ ਅੰਦਰ ਘਿਰਾਓ ਕਰਕੇ, ਉੱਥੇ ਲੇਡੀਜ਼ ਇਕੱਠੀਆਂ ਹੁੰਦੀਆਂ ਨੇ, 10 MLA ਤੂੰ ਆ ਬਾਥਰੂਮ ਦਾ ਉਦਘਾਟਨ ਕਰਨ ਆ ਗਿਆ, 10 ਤੂੰ ਕੰਧ ਦਾ ਉਦਘਾਟਨ ਕਰਨ ਆ ਗਿਆ, ਤੂੰ ਆ ਇਹ ਤਾਂ ਕਮਰੇ ਸਾਡੇ ਪਿੰਡ ਦੇ ਲੋਕਾਂ ਨੇ ਪੈਸੇ ਇਕੱਠੇ ਕਰਕੇ ਥੋੜ੍ਹੇ ਬਹੁਤੇ ਜਿਹੜੇ ਸਰਕਾਰ ਦਾ ਕੋਈ ਮਾੜਾ ਮੋਟਾ ਫੰਡ ਆਇਆ ਹੋਏ ਉਹਦੇ ਨਾਲ ਬਣ ਗਏ, ਉਹ ਵੀ 3-4 ਸਾਲ ਬਣੇ, ਦੱਸ ਕੇ ਜਾ ਤੂੰ ਇਹਦੇ ਅੰਦਰ ਕੀ ਬਣਾਇਆ। ਤਾਂ ਜੇ ਇਦਾਂ ਦਾ ਮਾਹੌਲ ਹੋਵੇ, ਤੁਸੀਂ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਦੇ ਹੋ, ਸੱਦਦੇ ਮੀਟਿੰਗਾਂ ਵਾਸਤੇ ਹੋ। ਅੱਜ ਪੰਜਾਬ ਦਾ ਕਿਸਾਨ ਜਿਹੜਾ ਹੈ, ਕੀ ਤੁਸੀਂ ਸੋਚ ਰਹੇ ਹੋ ਕਿ ਉਹਨਾਂ ਦੇ ਉੱਤੇ ਲਾਠੀਆਂ ਚਲਾ ਕੇ ਉਹਨਾਂ ਦੇ ਘਰ ਤੇ ਜਿਹੜੇ ਟੈਂਟ ਪੱਟ ਕੇ ਤੁਸੀਂ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਪ੍ਰਣਾਮ ਕਰ ਰਹੇ ਹੋ? ਤੁਸੀਂ ਉਹਨਾਂ ਦੀ ਸ਼ਹੀਦੀ ਨੂੰ ਕਿਆ ਅੱਗੇ ਤੋਰ ਰਹੇ ਹੋ? ਕੀ ਉਹਨਾਂ ਦੀ ਸੋਚ ਨੂੰ ਤੁਸੀਂ ਅੱਗੇ ਤੋਰ ਰਹੇ ਹੋ? ਉਹਨਾਂ ਦੀ ਸੋਚ ਸੀ ਜ਼ੁਲਮ ਦੇ ਖਿਲਾਫ ਲੜਨਾ, ਆਪਣੇ ਹੱਕਾਂ ਦੇ ਲਈ ਲੜਨਾ। ਜਿਹੜਾ ਵਿਅਕਤੀ ਆਪਣੇ ਹੱਕਾਂ ਦੀ ਆਵਾਜ਼ ਬੁਲੰਦ ਕਰ ਰਿਹਾ, ਉਹਦੀ ਆਵਾਜ਼ ਨੂੰ ਸੁਣਨਾ। ਇਸੇ ਕਰਕੇ ਉਹਨਾਂ ਨੇ ਜੇਲ੍ਹ 'ਚ ਬੈਠਿਆਂ ਨੇ ਵੀ ਔਰ ਕੁਰਬਾਨੀ ਦੇ ਕੇ ਵੀ ਆਪਣੀ ਆਵਾਜ਼ ਅੰਗਰੇਜ਼ ਹਕੂਮਤ ਦੇ ਕੰਨਾਂ ਤੱਕ ਪਹੁੰਚਾਈ ਸੀ ਕਿ ਅਸੀਂ ਸ਼ਹਾਦਤ ਦੇ ਰਹੇ ਹਾਂ, ਅਸੀਂ ਕੁਰਬਾਨੀ ਦੇ ਰਹੇ ਹਾਂ, ਆਉਣ ਵਾਲੇ ਲੋਕ ਸਾਡੀ ਕੁਰਬਾਨੀ ਨੂੰ ਯਾਦ ਰੱਖਣ, ਤਾਂ ਕਿ ਆਉਣ ਵਾਲੀ ਜਨਰੇਸ਼ਨ, ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪਤਾ ਲੱਗੇ ਕਿ ਅਸੀਂ ਜਾਣ ਲੱਗੇ ਸ਼ਹੀਦੀ ਕਿਉਂ ਦੇ ਕੇ ਗਏ ਹਾਂ। ਸ਼ਹੀਦ ਭਗਤ ਸਿੰਘ ਦੀ ਕੁਰਬਾਨੀ ਦਾ ਮਜ਼ਾਕ ਉਡਾ ਰਿਹਾ ਭਗਵੰਤ ਸਿੰਘ ਮਾਨ, ਉੱਥੇ ਜਾ ਕੇ ਸਹੁੰ ਖਾਂਦਾ ਹੈ, ਕਦੇ ਆਪ ਆਪਣੇ ਆਪ ਨੂੰ ਕਹਿੰਦਾ ਕਿ ਮੈਂ ਇਨਕਲਾਬੀ ਹਾਂ। ਸਿਰਫ ਪੱਗ ਮਾਨਯੋਗ ਸ਼ਹੀਦ ਭਗਤ ਸਿੰਘ ਦੀ, ਉਹ ਸ਼ਹੀਦ ਦੀ ਕੁਰਬਾਨੀ ਦਾ ਕੋਈ ਦੁਨੀਆ ਦੇ ਉੱਤੇ ਦੇਣ ਨਹੀਂ ਦੇ ਸਕਦਾ, ਔਰ ਤੁਸੀਂ ਨਕਲ ਕਰਕੇ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਮਜ਼ਾਕ ਉਡਾ ਰਹੇ ਹੋ। ਤੁਸੀਂ ਲੋਕਾਂ ਨੂੰ ਸੁੱਖ ਸਹੂਲਤਾਂ ਤਾਂ ਕੀ ਦੇਣੀਆਂ ਸੀ? ਅੱਜ ਮੈਨੂੰ ਬੜਾ ਦੁੱਖ ਹੈ, ਅੱਜ ਮੈਂ ਪੜ੍ਹ ਰਿਹਾ ਸੀਗਾ ਕਿ ਅੱਜ ਪੱਤਰਕਾਰਤਾ ਦੇ ਉੱਤੇ ਹਮਲਾ ਹੋ ਰਿਹਾ। ਉਹਨਾਂ ਦੇ ਘਰੇ ਜਾ ਜਾ ਕੇ ਤੁਸੀਂ ਰੇਡ ਕਰਾ ਰਹੇ ਹੋ, ਉਹਨਾਂ ਦੇ ਘਰੇ ਜਾ ਜਾ ਕੇ ਤੁਸੀਂ CID ਦੇ ਰਾਹੀਂ ਇਨਕੁਆਰੀਆਂ ਕਰਵਾ ਕੇ ਉਹਨਾਂ ਨੂੰ ਕੀ ਦਬਾਉਣਾ ਚਾਹੁੰਦੇ ਹੋ? ਇਹ ਆਵਾਜ਼ ਨਹੀਂ ਦੱਬੇਗੀ। ਇਹ ਲੋਕ ਆਵਾਜ਼ ਟੀਵੀ, ਹੋਰ ਦੂਸਰੇ ਟੀਵੀ ਜਿੰਨੇ ਵੀ ਨੇ ਜਿਹੜੇ ਅੱਜ ਪੱਤਰਕਾਰਤਾ ਨੂੰ ਜਿਉਂਦਾ ਰੱਖ ਰਹੇ ਨੇ, ਇਨਸਾਨੀਅਤ ਨੂੰ ਜਿਹੜਾ ਉਹ ਜਿਉਂਦਾ ਰੱਖ ਰਹੇ ਨੇ, ਤੁਸੀਂ ਉਹਨਾਂ ਨੂੰ ਕਦੇ ਦਬਾ ਨਹੀਂ ਸਕਦੇ। ਪਹਿਲਾਂ ਵੀ ਤੁਸੀਂ ਮੁਕੱਦਮਾ ਕੀਤਾ ਸੀ ਇਹਨਾਂ ਦੇ ਉੱਤੇ ਤੇ ਤੁਹਾਨੂੰ ਵਾਪਸ ਲੈਣਾ ਪੈ ਗਿਆ ਸੀਗਾ ਲੋਕਾਂ ਦੇ ਰੋਹ ਤੇ ਲੋਕਾਂ ਦੀ ਆਵਾਜ਼ ਦੇ ਨਾਲ। ਕੀ ਇਹ ਸ਼ਹੀਦ ਭਗਤ ਸਿੰਘ ਦਾ ਸੁਪਨਾ ਸੀ ਕਿ ਤੁਸੀਂ ਉਹਨਾਂ ਦੀ ਆਵਾਜ਼ ਨੂੰ ਚੱਕਣ ਵਾਲੇ ਲੋਕਾਂ ਦੇ ਉੱਤੇ ਤੁਸੀਂ ਪਰਚੇ ਬਣਾਓ? ਇਸ ਕਰਕੇ ਤੁਸੀਂ ਸ਼ਹੀਦਾਂ ਦਾ ਸਨਮਾਨ ਨਹੀਂ, ਤੁਸੀਂ ਸ਼ਹੀਦਾਂ ਦਾ ਅਪਮਾਨ ਕਰ ਰਹੇ ਹੋ।
ਬਹੁਤ ਬਹੁਤ ਧੰਨਵਾਦ ਕੋਟਲੀ, ਸਮਾਂ ਦਿੱਤਾ।
Thank you very much.
ਤਾਂ ਗੱਲਬਾਤ ਕੀਤੀ ਸੁਖਵਿੰਦਰ ਸਿੰਘ ਕੋਟਲੀ ਦੇ ਨਾਲ। ਉਹਨਾਂ ਨੇ ਬੇਬਾਕੀ ਨਾਲ ਇਹ ਗੱਲ ਕਹੀ ਕਿ ਜਿਹੜੀ ਪਾਰਟੀ ਸ਼ਹੀਦਾਂ ਦੀਆਂ ਗੱਲਾਂ ਕਰਦੀ ਸੀ, ਉਹਨਾਂ ਨੂੰ ਸ਼ਹੀਦਾਂ ਦੇ ਨਾਮ ਤੱਕ ਨਹੀਂ ਪਤਾ। ਸ਼ਹੀਦਾਂ ਦੀ ਸੋਚ ਦੀ ਗੱਲ, ਸ਼ਹੀਦ ਵਿਚਾਰਾਂ ਦੀ ਆਜ਼ਾਦੀ ਦੀ ਗੱਲ ਕਰਦੇ ਸੀ, ਸ਼ਹੀਦ ਖੁੱਲ੍ਹੇਪਣ ਦੀ ਗੱਲ ਕਰਦੇ, ਸ਼ਹੀਦ ਲੋਕਾਂ ਨੂੰ ਅੱਗੇ ਵਧਣ ਦੀ ਗੱਲ ਕਰਦੇ ਸੀ, ਪਰ ਇੱਥੇ ਤਾਂ ਸਭ ਕੁਝ ਉਲਟ ਹੋ ਰਿਹਾ। ਇੱਥੇ ਤਾਂ ਆਵਾਜ਼ਾਂ ਬੰਦ ਕੀਤੀਆਂ ਜਾ ਰਹੀਆਂ, ਡਰਾਇਆ ਜਾ ਰਿਹਾ, ਜਿਸ ਤਰੀਕੇ ਦੇ ਨਾਲ ਧੱਕਾਸ਼ਾਹੀ ਹੋ ਰਹੀ ਹੈ, ਜਿਸ ਤਰੀਕੇ ਦੇ ਨਾਲ ਸਾਰਾ ਪੰਜਾਬ 'ਚ ਪੁਲਿਸ ਤੰਤਰ ਚਲਾਇਆ ਜਾ ਰਿਹਾ, ਉੱਤੇ ਉਹਨਾਂ ਨੇ ਬੜੇ ਬੇਬਾਕੀ ਨਾਲ ਆਪਣੀ ਗੱਲਬਾਤ ਰੱਖੀ। ਹੋਰ ਇਸ ਤਰੀਕੇ ਦੀ ਗੱਲਬਾਤ ਲਈ ਦੇਖਦੇ ਰਹੋ ਲੋਕ ਆਵਾਜ਼ ਟੀਵੀ।